ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਹਰੜ ਕਲਾਂ ਤਹਿਸੀਲ ਅਜਨਾਲਾ ਦੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਪਸ਼ੂ ਸਾਰੇ ਸੋਏ ਸਵਾਏ ਆ ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹਣਾ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਆ ਨਾ ਦੀ ਡਿਟੇਲ ਅਜੇ ਸ਼ਾਮ ਹੋ ਜੋ ਆਜੋ ਸਿਆ ਭਾਜੀ ਸასი ਕਾਲ ਜਗੇ ਵੀਰ ਕੀ ਹਾਲ ਹੈ? ਚੰਗੀ ਗੱਲਾਂ ਤੁਸੀਂ ਸੁਣਾਓ। ਬਾ ਚੜਦੀ ਕਲਾ ਪਰਿਵਾਰ। ਹਾਂ ਵਧੀਆ ਕਿਰਪਾ ਵਾਹਿਗੁਰੂ ਦੀ ਤੁਸੀਂ ਸੁਣਾਓ। ਵਧੀਆ ਵਧੀਆ ਭਾਜੀ ਵਧੀਆ ਜੀ। ਬਹੁਤ ਵਧੀਆ ਚੱਲਦਾ ਜੀ। ਉਹ ਠੀਕ ਆ ਵੀ ਦੇ। ਬਾ ਠੀਕ ਠਾਇ ਦੇ ਵਧੀਆ ਜੀ। ਹਾਂਜੀ ਚਲੋ ਵਧੀਆ ਚੱਲਦਾ। ਭਾਜੀ ਆਪਣੇ ਨਾਮ ਤੇ ਐਡਰੈਸ ਦੱਸਿਓ। ਨਾਮ ਮੇਰਾ ਭਾਈ ਬਗੀਚਾ ਸਿੰਘ ਜੀ ਪਿੰਡ ਹਰੜ ਕਲਾਂ ਤਹਿਸੀਲ ਐ ਜੀ ਨਾਲਾ ਤੇ ਜ਼ਿਲ੍ਹਾ ਅਮਰਸਰ ਜੀ। ਠੀਕ ਹੈ ਜੀ। ਮੋਬਾਈਲ ਨੰਬਰ ਹੀ ਬੋਲ ਦਿਓ। ਮੋਬਾਈਲ ਨੰਬਰ 90417 96788 ਭਾਜੀ। ਠੀਕ ਹੈ ਜੀ। ਹਾਂਜੀ ਤੇ ਇਧਰੋਂ ਕਰੀਏ ਸ਼ੁਰ ਆਜੋ ਜੀ ਗਾਹ ਆਜੋ ਵੈੜ ਤੋਂ ਕਰ ਲਈਏ ਠੀਕ ਗੱਭਣਿਆਂ ਵੈੜ ਲਓ ਜੀ ਵੈੜ ਲਾਜੀ ਕੇ ਗੱਭਣਾਂ ਹਾਂਜੀ ਕਿੰਨੇ ਵਸੂਆ ਸੁਹਾ ਸੁਣੀ ਜੀ ਦੂਜਾ ਸੁਹਾ ਸੁਣੀ ਜੇ ਅੱਛਾ ਜੀ ਤੇ ਮੰਨ ਲਓ ਦਾ ਦੇਣਾ ਦਾਸ ਹੈਗੇ ਜੇ ਸੁਣ ਚੇ ਜੀ ਠੀਕ ਹੈ ਠੀਕ ਹੈ ਬੋਲ ਕੇ ਬਖਾਈਏ ਹਾਂਜੀ ਹਾਂਜੀ ਬੋਲੋ ਤੇ ਦੂਵੀਂ ਬੋਲੋ ਤੇ ਦੁੱਧ ਵੈੜ ਜਗੇ ਵੀਰ 12 ਤੋਂ ਪਲਾਸੀ ਪਹਿਲੇ ਸੁਵੇ ਦਿੱਤਾ ਨੇ ਅੱਛਾ ਯਾ ਬੋਕਾ ਹੋ ਕੰਮ ਕਰਵਾ ਕਰਦਾ ਮੰਨ ਕਰ ਦੋ ਕਰ ਦੋ ਲਓ ਕੱਜ ਦਾ ਦਿਨ ਕਾਫੀ ਜਿਹੜਾ ਸ਼ਾਂਗਾ ਵਾ ਤੇ ਸੁਸਿਆ ਸੁਹਾਣ ਗੱਬਰ ਤਿਆਰ ਦਿਨ ਲੱਗੂਗੀ ਇਹਦੇ 10 12 ਹੋਰ ਤੇ ਢੱਲਾ ਢੱਲਾ ਜਿਹੜੀਆਂ ਕਾਫੀ ਆ ਹਵਾਨੇ ਤੇ ਸੂਨ ਤੱਕ ਹਵਾਨਾ ਚੰਗਾ ਬਣਾ ਦੂਗੀ ਸਸਾਣਾ ਦਾ ਸੈੱਟ ਕੇ ਵੀ ਜਿਹੜਾ ਸ਼ਾਨਦਾਰ ਆ ਗਿਆ ਕੱਲਾ ਕੱਲਾ ਲੱਗਾ ਪਿਆ ਹੈ ਜੀ ਕ੍ਰੋਸ ਦੇ ਵਿੱਚ ਜਰਸੀ ਆ ਜਰਸੀ ਕ੍ਰੋਸ ਠੀਕ ਆ ਲਓ ਜੀ ਜਰਸੀ ਕ੍ਰੋਸ ਹੈਡ ਕੁਆਲਿਟੀ ਵੀ ਚੰਗੀ ਤੇ ਚਲੋ ਨਾ ਕੋਈ ਗਰਮੀ ਦੀ ਨਾ ਕੋਈ ਠੰਡ ਦੀ ਪਰਵਾਹ ਹਾਂ ਜੀ ਕਿਪਟੇ ਹਨ ਕੋਈ ਸੇਂ ਫਲਾੜੀ ਜੱਗੇ ਵੀਰ ਬੈਠਾ ਹੈ ਹਾਂਜੀ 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 ਬਾਜੀ ਇੱਧਰ ਲਿ ਸਾਈਡ ਬਾਕੀ ਠੰਡੀ ਸੀਰ ਭਾਜੀ ਬੜੀ ਜੇ ਉਹ ਤਾਂ ਡਰਦੀ ਆ ਉਹ ਠੰਡੀ ਸੀਰ ਆ ਭਾਵੇਂ ਬੱਚੇ ਇੰਨੇ ਲਿਕੇ ਬੈਠੇ ਰਹਿਣਾ ਠੀਕ ਹੈ ਠੀਕ ਹੈ ਠੀਕ ਹੈ ਲਓ ਜੀ ਸੀਲੀਆਂ ਸੁੱਲੀਆਂ ਵੀ ਚੈੱਕ ਕਰ ਸਕਦੇ ਜੇ ਕਾਫੀ ਆ ਗਿਆ ਤੇ ਭਾਜੀ ਇਹਦਾ ਮੁੱਲ ਫਿਰ ਇਹਦਾ ਮੁੱਲ ਜੱਗੇ ਵੀਰ ਜੀ ਹੈਗਾ ਜੇ ਮੰਨ ਲਓ 50000 ਮੰਗਦੇ ਜੀ ਅੱਛਾ ਜੀ 45 ਦੀ ਦੇ ਦਈਏ ਕਰ ਦਈਏ ਜਾਈ ਆਪ ਵੀ ਕਰ ਲਓ ਜੀ ਹਾਂਜੀ ਆਪ ਵੀ ਕਰ ਲਓ ਨਹੀਂ ਦੱਸ ਦੋ ਹਾਂ ਨਹੀਂ ਕਰ ਦੋ ਕੋਈ ਨਹੀਂ ਦੱਸ ਦੋ ਹਾਂ ਨਾ ਜਿੱਥੇ ਨਹੀਂ ਹੋ ਜੂਗੀ ਜਵਾਬ ਦੇ ਕਹਿੰਦਾ ਕੋਈ ਨਹੀਂ ਹੋ ਜੂਗੀ ਫਿਰ ਕੀ ਹੈ ਨਹੀਂ ਦੱਸੋ ਜੀ ਜਿਹੜਾ ਭਰਾ ਕਹ ਦੋਨੇ ਦੀ ਆਈ ਨਹੀਂ ਨਹੀਂ ਆਪਾਂ ਘਾਟਾ ਹੜੀ ਪਾਉਣਾ ਭਰਾ ਜਰਦੀ ਤੇ ਕਹਦੇ ਫਿਰ ਤੂੰ ਚਲ ਪੂਰੇ ਦੀ ਕਰ ਦੋ ਪੂਰੇ ਦੀ ਹੋ ਗਈ ਜੀ ਇਹ ਕੋਈ ਗੱਲ ਨਹੀਂ 40 40000 ਦੀ ਠੀਕ ਹੈ ਜੀ ਛੋੜ ਹੀ ਨਹੀਂ ਰੇ ਅੱਛਾ ਜੀ ਲੋ ਵੀ 40000 ਦੀ ਗੱਬਣ ਤਿਆਰ ਸਣਾ ਦੱਸ ਗਿਆ ਤੁਸੀਂ ਚੰਗਾ ਸਦਾ ਇਹ ਚੰਗਾ ਆ ਗਿਆ ਵਾ ਹਾਂ ਜੀ ਤੇ ਕਿੰਨਾ ਕੁ ਭਰਯੋ ਦੁੱਧ ਦੁੱਧ ਇਹਦੀ 14-15 ਕਿਲੋ ਵਸ਼ੀ ਰਾਮ ਨਾ ਭਰੀ ਜਾਊਗੀ 12 ਤੋਂ ਪਲੱਸ ਹੀ ਦਿੱਤਾ ਪਹਿਲੇ ਸਵੇਰੇ ਠੀਕ ਹੈ ਠੀਕ ਲੋ ਜੀ 14-15 ਲੀਟਰ ਦੁੱਧ ਭਰੋਗੀ ਤੇ ਬਾਈ ਦੂਜੇ ਦਿਨ ਆਪਾਂ ਤੇ ਕਿਵੇਂ ਆ ਗਈ ਛੋਟੀ ਇਹਦੀ ਇਹਦੀ ਚਵਾਈ ਹੋਈ ਜੇ 10:30 ਵਜੇ ਛੋਟੀ ਜੀ ਚੋਕੇ ਤੇ ਫੇਰ ਆਈ ਜੇ ਠੀਕ ਹੈ ਠੀਕ ਆ ਤੇ ਦੁੱਧ ਦੇ ਨਾਲ ਹੈਗਾ ਜੀ ਲੀਟਰ ਵਾਲਾ ਉਦਾਂ ਭਰ ਨੌ ਕਹ ਲਈਏ 8 ਕਿਲੋ ਅੱਛਾ ਜੀ ਤੇ ਸਿਵਾਈ ਉਹਨਾਂ ਬੰਦਿਆਂ ਦੀ ਨਾਰਮਲ ਹੀ ਵਿਚਾਰਿਆ ਠੀਕ ਹੈ ਜੀ ਠੀਕ ਹਾਂਜੀ ਤੂੰ ਮੇਰੇ ਖੋਲ ਕੇ ਵਿਖਾਈ ਨਾ ਮਗਰ ਇਹਦੇ ਕੱਟੀ ਜੇ 15 ਕਿਲੋ ਰਾਈ ਸੀ ਠੀਕ ਹੈ ਲਓ ਜੀ ਫੀਮ ਮਲਕਾਫ ਆ ਗਿਆ ਪਹਿਲਾਂ ਹੀ ਸ਼ੁਰੂ ਹੋ ਗਿਆ 13 ਦਿਨ ਦੇ ਆਸ-ਪਾਸ ਦੇਖੋ ਭਾਜੀ ਕਿੰਨੀ ਚੰਗੀ ਝੋਡੀ ਲੈ ਜਾਦਰ ਠੀਕ ਹੈ ਲਓ ਜੀ ਇਹ ਵੀ ਕੋਈ ਮੀਨਸੇਵਾਲਾ ਲੈ ਗਿਆ ਨਾ ਉਹਦੇ 10 ਕਿਲੋ ਦਊਗੀ ਝੋਡੀ ਅੱਛਾ ਜੀ ਬੰਦ ਦੀ ਬੜੀਆ ਸਰਵ ਚੋਈ ਲੈਟ ਆ ਠੀਕ ਹੈ ਲਓ ਜੀ ਸਿੰਗਲ ਹੈ ਦੀ ਪਟ ਥੋੜਾ ਜਿਹੜਾ ਚੰਗਾ ਲੱਗਾ ਕਰਨ ਵਾਲੀ ਨੂੰ ਤੇ ਥਾਣਾ ਦਾ ਸਹਜ ਕਹਿ ਬੀੜਾ ਜੀ ਖੰਡਰ ਆ ਗਿਆ ਇੱਧਰ ਲਿਆ ਗਿਆ ਕੋਈ ਨਹੀਂ ਬੜਾ ਕ ਓ ਚਲੋ ਵੀ ਚੰਗੀ ਸਾਮ ਕਰਨ ਵਾਲਾ ਭਰਾ ਲਾਈਓ ਦੁੱਧ 11-12 ਲੀਟਰ ਬਾਈ ਕਹਿੰਦਾ ਕਿ ਕੱਢੀ ਜਾਊਗੀ। ਤਾਂ ਕੇ ਡਾਕੇ ਧਿਆਨ। ਲੈ ਆ ਕੋਈ ਨਹੀਂ ਲੈ ਆ। ਲੈ ਆ ਕੋਈ। ਲਾਓ ਜੀ ਮਗਰ ਲਈ ਫੈਟ ਨੂੰ ਚੈੱਕ ਕਰ ਸਕਦੇ ਤੁਸੀਂ ਚੱਡਾ-ਚੁੱਡਾ ਜਿਹੜਾ ਕਾਫੀ ਸਫਾਈਆਂ ਦੇ ਵਿੱਚ ਆ ਗਿਆ। ਤੇ ਥਣਾਂ ਦਾ ਸੈਜ ਗਿਆ ਵੀ ਜਿਹੜਾ ਚੰਗਾ ਨੋਕ ਵਾਲਾ ਥਣ ਲੱਗਾ ਪਿਆ ਤੇ ਬਾਈ ਇਹਦਾ ਮੁੱਲ ਫੇਰਾ। ਇਦਾਂ ਬੋਲ ਲਾ ਤੇ ਭਾਜੀ ਮੈਂ ਕਿਹਾ 80 ਦੀ ਦੇ ਦਈਏ ਹੈ ਅੱਛਾ ਜੀ ਹਾਂਜੀ ਕਰ ਦਈਏ ਵੀ ਜਾਇ ਜੀ 75 ਦੀ ਦੇ ਦਈਏ ਹੋਰ ਛਣ ਦਈਏ ਲਾਸਟ ਹੀ ਹਾਂਜੀ ਹਾਂ 70000 ਦੀ ਭਾਈ ਦੇ 72 ਦੀ ਹਾਂਜੀ ਰਕੀ ਕੇ ਜੈਸ਼ ਭਾਈ ਹੈਗੀ ਕੇ ਜੈਸ਼ ਚੇਕੇ ਕਰਦੇ ਤੁਹਾਡੇ ਇਹ ਵੀ ਫਿਰ ਪੂਰੇ ਦੀ ਕਰਦੀ ਇਹ ਪੂਰੇ ਦੀ ਜਾਂਦੀ ਹੈ ਛੋਟੀ ਪਰ ਇੱਕ ਕੱਲ ਜੇ ਹਾਂਜੀ ਛੋਟੀ ਬੜੀ ਚੰਗੀ ਕਿਉਂਕਿ ਚੋਈ ਚਵਾਈ ਛੋਟੀ ਆ ਤਾਂ ਕਰਕੇ ਜਾਂਦੀ ਆ ਅੱਛਾ ਜੀ ਛੋਟੀ 70000 ਰੁਪਏ ਆਪਾਂ ਦੇ ਦਿੰਦੇਗੇ ਜੋ ਛੋੜ ਹੀ ਨਹੀਂ ਜੀ ਠੀਕ ਹੈ ਠੀਕ ਹੈ ਬੜੀ ਛੋੜ ਚੱਪੇ ਵਾਲੇ ਇਹ ਕਿੰਨੀ ਚੰਗੀ ਬਾਤ ਹੈ ਯਾਰ ਮੈਂ ਵੀ ਕੱਟੀ ਵੀ ਚੈੱਕ ਕਰ ਸਕਦੇ ਜੇ ਪਿੱਛੇ ਵੀ ਫੀ ਮਲਕਾਫ ਹਾਂਜੀ ਤੇ ਦੁੱਧ ਵੀ 11 12 ਲੀਟਰ ਭਰੀ ਜਾਂਦੀ ਜੀ ਸਾਮ ਚੰਨ ਦਾ ਭਰਾ ਲੈ ਜੂਗਾ ਹਾਂਜੀ ਤੇ ਬਾਕੀ ਇਹਦੀ ਚੋਈ ਚਵਾਈ ਦੀ ਵੀਡੀਓ ਕੋਈ ਹੋਸਾ ਹੋਣਾ ਫਿਰ ਬਸ ਬਸ ਜਾ ਲਾਵੇ ਬਈ ਤੀਜੇ ਨੰਬਰ ਤੇ ਕਿਵੇਂ ਆ ਗਈ ਇਹ ਵੀ ਦੀ ਕਲ ਦੀ ਸੁਈ ਆਪਾਂ ਟੱਟ ਕੇ ਲੋ ਜੀ ਅੱਛਾ ਜੀ ਇਹ ਛੋਟੀ 10 ਤੋਂ ਪਲਾਸੀ ਜਾਊਗੀ ਇਹ ਵੀ ਠੀਕ ਹੈ ਮਗਰ ਇਹਦੇ ਪਾਜੀ ਕੱਟਾ ਜੇ ਹੈ ਲਓ ਜੀ ਝੱਡਾ ਪਿਆ ਕੁਝ ਸਾਈਡ ਤੇ ਤਾਂ ਚੈੱਕ ਕਰ ਸਰਬੇ ਜੇ ਇਹਦੇ ਪਿੱਛੇ ਮੇਲ ਕਰ ਹਾਂਜੀ ਇਹਦਾ ਮਗਰ ਮੇਲ ਕਰ ਜੀ ਤੇ ਦੂਜਾ ਸੁਬਾ ਸੋਈ ਇਹ ਵੀ ਜੈਡ ਬਲੈਕ ਫੂਲ ਤੱਕ ਜਿਹੜੇ ਵਾਲ ਕਾਲੇ ਆ ਕਰਮਾਲੀ ਦੇ ਹਿੱਸੇ ਲਓ ਜੀ ਚੌਲੀ ਕਿਆ ਕੋ ਥੋੜਾ ਥਲੀ ਝੜਾ ਜੀ ਬੋਲਾ ਹੀ ਬੋਲਾ ਤਿਆਰ ਆ ਇਹ ਵੀ 12 13 ਮੀਟਰ ਦੁੱਧ ਭਰੀ ਜਾਊਗੀ ਇਹਨੂੰ ਟੱਟ ਕੇ ਬਸ ਜੀ ਝੱਡਾ

ਕਿੰਨਾ ਦੇ ਭਾਈਓ ਦੋਦੇ ਦੱਸਿਆ ਬੁੱਧ ਭਾਈ 10 ਤੋਂ ਪਲੱਸ ਹੀ ਜਾਊ ਝੋਟੀਆਂ ਠੀਕ ਹੈ ਲਓ 10 ਤੋਂ ਪਲੱਸ ਬੁੱਧ ਭੱਜੇ ਦੀ ਜਿੰਦਾਦ ਦਾ ਇਹਦਾ ਵੀ ਚਾਹੀ ਸਫਾਈਆਂ ਦੇ ਵਿੱਚ ਆ ਗਿਆ ਤੇ ਇਹਦਾ ਭਾਈ ਮੁੱਲ ਫਿਰ ਇਹਦਾ ਮੁੱਲ ਵੀ ਜੈਜੇ ਪਾ ਦਈਏ ਹੈ ਹਾਂਜੀ 85 ਦੇ ਦਈਏ ਭਾਈ ਕਰ ਦਈਏ ਜੈਜੇ ਜੈਜੇ ਕਰ ਦਈਏ ਹਾਂਜੀ 80 ਵੀ ਫਿਰ ਦੇ ਦਈਏ 80 ਉਹ ਕਰੀ ਅੰਦਰ ਅੰਦਰ ਕਰ ਦਈਏ ਹਾਂਜੀ ਹਾਂ ਨਹੀਂ ਕਰ ਦਈਏ 76000 ਦੇ ਠੀਕ ਆ ਲਓ ਜੀ 76000 ਦੀ ਸੱਜਰ ਸੂਈ ਹਾਂਜੀ ਚੰਗੀ ਸਾਮ ਕਰਨ ਦਾ ਵੀ ਭਰਾ ਹੈ ਇਹ ਵੀ ਚੰਗਾ ਕੱਢੀਓ ਬਾਕੀ ਛੱਡੇ ਦੀਆਂ ਅੱਛਾ ਜੀ ਬਹੁਤ ਸੀਲ ਠੰਡੀ ਠੀਕ ਆ ਠੀਕ ਆ ਲਓ ਜੀ ਆਹ ਵਾਲੇ ਰੇਡ ਜਿਹੜੇ ਇੱਥੋਂ ਹੀ ਲੱਭਣੇ ਆ ਭਾਈ ਵੀ ਸਿੰਝੇ ਅੱਡੇ ਤੋਂ ਹਾਂਜੀ ਤੇ ਭਾਈ ਆ ਕਿਵੇਂ ਆ ਗਿਆ ਟੈਂਕ ਇਹ ਵੀ ਜੀ ਟੈਂਕ ਆਪਣੇ ਕੋਲ ਕੱਲ ਉਧਰੋਂ ਮਈਆਂ ਆਈਆਂ ਵੀ ਸੱਜਣ ਮੇਰਾ ਲੈ ਗਿਆ ਸੀ ਅੱਛਾ ਜੀ ਤੇ ਮੈਂ ਮੰਨ ਲਉ ਰਾਤੀ ਲੈਂਦੀ ਆ ਇਹ ਘਟੋ ਘਟ 10 ਵਜੇ ਝੋਟੀ ਉਹ ਜਰੂਰ ਉੱਥੀਆਂ ਉਦੋਂ ਮੈਂ ਲੈਣਤੀ ਆ ਅੱਛਾ ਜੀ ਇਹ ਝੋਟੀ ਦੀ ਆਪਾਂ 15 ਕਿਲੋ ਦੀ ਕਿਸੇ ਵੀ ਨੂੰ ਗਰੰਟੀ ਦੇ ਦਾਂਗੇ ਠੀਕ ਆ ਠੀਕ ਆ ਇਹ ਨਹੀਂ ਅੱਜ ਅੱਜ ਦੋ ਸਤਵੇਂ ਅੱਠਵੇਂ ਦਿਨ ਨੂੰ ਮੈਲਾ ਜੇ ਮਾਰੂਗੀ ਝੋਟੀ ਅੱਛਾ ਜੀ ਹੋਣੇ ਦਾ ਸਾਲੇ 12 ਕਿਲੋ ਠੰਡਾ ਕਰਕੇ ਦੁੱਧੂ ਝੋਟੀ ਠੀਕ ਆ ਠੀਕ ਆ ਕਿਉਂਕਿ ਇਹ ਪੈਣੇ ਦੀ ਭੱਜੀ ਵੇ ਲੋ ਕੁਖੜੀ ਕੱਢੀ ਝੋਟੀ ਦਾ ਉਸ ਟਾਈਮ ਦੁੱਧ ਤਿਆਰ ਆ ਇਹ ਹਫਤੇ ਦੀ ਸੂਈ ਜੀ ਠੀਕ ਆ ਜੀ ਇਹ ਵੇਖ ਲੋ ਪਾਜੀ ਕਿੱਡੀ ਵੱਡੀ ਝੋਟੀ ਆਵੇਂ ਨੂੰ ਤਾਂ ਸਾਹਮਣੇ ਬਿਲਕੁਲ ਬਿਲਕੁਲ ਜੀ ਕੋਈ ਸ਼ੱਕ ਨਹੀਂ ਗੱਡੀ ਚ ਆਉਣ ਵਾਲੀ ਆ ਜੀ ਹਾਂ ਜੀ ਫਿਰ ਚੈੱਕ ਕਰ ਸਕਦੇ ਜੀ ਤੇ ਚਵਾਈ ਕਹਿੰਦੀ ਮੈਨੂੰ ਹੀ ਲੱਗੀ ਆ ਅੱਛਾ ਜੀ ਹਾਂ ਜੀ ਲੋ ਜੀ ਚੱਡਾ ਤੁਸੀਂ ਚੈੱਕ ਕਰ ਸਕਦੇ ਇਹ ਬਹੁਤ ਹੀ ਬਾ ਕਮਾਲ ਤੇ ਐਨ ਅੱਖਾਂ ਵਾਲਾ ਚੱਡਾ ਲੱਗਾ ਪਿਆ ਵਾ ਇਹ ਸੂਆ ਪਾਜੀ ਕਿੰਨਾ ਸੋਈ ਇਹ ਦੂਜਾ ਸੂਆ ਅੱਗੇ ਵੀ ਦਾ ਜੀ ਲਓ ਜੀ ਸ਼ੁਰੂਆਤ ਦੂਸਰਾ 15 ਲੀਟਰ ਦੁੱਧ ਕੋਲ ਵੀ ਕਰਮਾਲੀ ਤੇ ਚੈੱਕ ਕਰਦਾ ਜੀ ਕੱਦ ਕਾਠ ਜਿਹੜਾ ਬਹੁਤ ਤਗੜਾ ਆ ਗਿਆ ਵਾ ਤੇ ਹੈ ਵੀ ਸਿੰਪਲ ਹੱਡੀ ਜਮਾਲੀ ਪੇਟੋ ਕੁੜਾ ਵੀ ਬਹੁਤ ਹੀ ਚੰਗਾ ਵਾ ਹਾਂਜੀ ਰੋਤ ਨੂੰ ਲੈ ਗਿਆ ਆਪਣਾ ਰੋਤਕ ਰੋਤਕ ਹਾਂਜੀ ਰੋਤਕ ਤੋਂ ਲੈਣ ਗਿਆ ਨਾ ਛੇ ਠੀਕ ਆ ਠੀਕ ਆ ਲਓ ਜੀ ਉਨੀ ਅੱਗੇ ਨੂੰ ਤੇ ਉਨੀ ਪਿਛੇ ਨੂੰ ਬਣੀ ਆ ਤੇ ਥਣਾ ਦਾ ਸਹਾਰਾ ਜਿਹੜਾ ਬਹੁਤ ਹੀ ਸ਼ਾਨਦਾਰ ਰਹਿਣ ਜਿਠ-ਘਿਟ ਤੇ ਲੱਗਾ ਪਿਆ ਵਾ ਤੇ ਚੱਡੇ ਤੇ ਨਾੜਾ ਨੋੜਾ ਵੀ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਇੰਦਰ ਦੀ ਸਾਈਡ ਤੋਂ ਚੈੱਕ ਕਰ ਸਕਦੇ ਹਾਂ ਤੁਹਾਨੂੰ ਥਾਣਾ ਦੱਸ ਆ ਗਿਆ ਜਿਹੜਾ ਬਹੁਤ ਹੀ ਸ਼ਾਨਦਾਰ ਹੈ ਇਹਦੇ ਪਿੱਛੇ ਜਵਾਕ ਕੀ ਦੱਸੇ ਭਾਈ ਇਹਦੇ ਪਾਜੀ ਕਟਾ ਹੈ ਆ ਜੀ ਠੀਕ ਹੈ ਠੀਕ ਹੈ ਲਓ ਜੀ ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੀ ਹਾਂਜੀ ਤੇ ਇਹਦਾ ਭਾਜੀ ਮੁੱਲ ਫਿਰ ਭਾਜੀ ਇਹਨੂੰ ਜਦੋਂ ਆਪਾਂ ਮੁੱਲ ਪਾ ਦੇਣਾ ਨਾ ਹਾਂਜੀ ਭਾਵੇਂ ਸਾਰੇ ਪੰਜਾਬ ਦੀ ਕੋਈ ਵੀਰ ਤੇ ਅੱਛਾ ਜੀ ਇਹਦੀ ਝੋਟੀ ਨਹੀਂ ਮਿਲੂਗੀ ਅੱਛਾ ਜੀ ਹਾਂ ਝੋਟੀ ਦੇ 1.5 ਲੱਖ ਦੀ ਆ ਅੱਛਾ ਜੀ ਹੈਗੀ ਕਿ ਨਹੀਂ ਆ ਤਾਂ ਹਾਂਜੀ ਪਰ ਆਪਾਂ ਝੋਟੀ ਦੇ ਦਣੀਆਂ ਜਿਹੜੀ ਹਾਂ ਨਾ 1 ਲੱਖ ਰੁਪਈਏ ਦੀ ਅਛਾ ਜੀ ਠੀਕ ਆ ਠੀਕ ਆ ਹਾਂਜੀ ਕਰੀਏ ਥੋੜਾ ਬੋੜਾ ਇਕ ਜਾਂ ਕਰੀਏ ਥੋੜਾ ਐਡੀ ਝੋਟੀ ਨਹੀਂ ਮਿਲਦੀ ਨਹੀਂ ਮਿਲਦੀ ਸਹੀ ਗੱਲ ਆ ਨਹੀਂ ਨਾ ਵੀਰ ਜੀ ਚੱਲ ਵੀਰੋ ਤੁਸੀਂ ਕਰਨਾ ਚਲੋ ਕਰ ਦੋ ਖੁਸ਼ੀ ਨਾਲ ਕਰ ਲਓ ਓਏ ਤੁਹਾਨੂੰ ਆ ਵੀ ਕਰ ਦੋ ਕੋਈ ਤਾਂ ਉਹ ਛੱਡ ਦਈਏ ਚਲੋ ਦੋ ਹੀ ਛੱਡ ਦੇ ਨੇ ਵੀਰ ਨੇ ਕਹਿਤਾ ਠੀਕ ਗੱਲ ਆ ਲਓ ਜੀ 98000 ਦੀ ਤਾਂ ਦੁੱਧ ਦਾ ਡਰਾਮੇ ਅੱਖਾਂ ਵਾਲਾ ਚੱਡਾ ਜੇ ਬਿਲਕੁਲ ਸਹੀ ਗੱਲ ਆ ਜੀ ਤੁਹਾਡੀ ਜਦਨ ਜੀ ਲਾ ਗਈ ਨਾ ਤੁਹਾਡੀ 15 ਕਿਲੋ ਦੁੱਧ 15 ਕਿਲੋ ਵੀਰ ਕਹਿੰਦਾ ਮੈਂ ਚੋਗੇ ਲਿਆ ਉਥੋਂ ਠੀਕ ਆ ਠੀਕ ਆ ਠੀਕ ਆ ਜੀ ਚੱਡਾ ਤੁਸੀਂ ਚੈੱਕ ਕਰ ਸਕਦੇ ਦੀ ਵੀ ਜਵਤ ਠੀਕ ਹੈ ਕਿਹੜਾ ਬੱਚਾ ਆ ਵੀਰ ਜੀ ਬੱਚਾ ਆ ਲਓ ਆ ਜੀ ਆ ਬੜਾ ਮੇਲ ਆ ਆ ਬਿਲਕੁਲ ਤਾਜੀ ਸੂਈ ਆ ਠੀਕ ਹੈ ਠੀਕ ਹੈ ਹਾਂ ਜੀ ਨੋ ਬਜੀ ਪਸ਼ੂ ਖੋਜ ਦੇ ਕੋਲ ਚੰਗੇ ਅਦਰ ਰੇਟ ਜਿਹੜੇ ਬਿਲਕੁਲ ਨਿਗ ਨਿਗੇ ਫਾਤੀਆ ਬਾਈ ਨੇ ਹਾਂ ਜੀ ਬਾਕੀ ਵੀਡੀਓ ਨੂੰ ਬਾਅਦ ਵਿੱਚ ਸ਼ੇਅਰ ਕਰਦੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ